ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਮਹਾਂਪੁਰਖ, ਪੂਰਨ ਬ੍ਰਹਮ ਗਿਆਨੀ ਛੋਟੇ ਘੁੰਮਣਾ ਵਾਲੇ। ਮਹਾਂਪੁਰਖਾਂ ਦਾ ਸਮਝਾਉਣ ਦਾ ਤਰੀਕਾ ਬੜਾ ਨਿਆਰਾ ਸੀ। ਜਦੋਂ ਵੀ ਕਿਸੇ ਨੂੰ ਕੋਈ ਗੱਲ ਕਰਨੀ ਜਾਂ ਕਿਸੇ ਨੂੰ ਸਮਝਾਉਣਾ ਹੁੰਦਾ ਤੇ ਜੁਗਤੀ ਦੇ ਨਾਲ, ਜੁਗਤੀ ਦੇ ਵਿੱਚ ਹੀ ਮਹਾਂਪੁਰਖ ਮੁਕਤੀ ਸਾਡੇ ਕਲਯੁਗੀ ਜੀਵਾਂ ਦੀ ਕਰ ਦਿੰਦੇ ਹਨ। ਕਹਿੰਦੇ ਰਾਤ ਦੇ 12 ਕੁ ਵਜੇ ਦਾ ਸਮਾਂ ਸੀ ਕਿ ਬਾਬਾ ਜੀ ਤਪ ਸਥਾਨ ਵਾਲੇ ਕਮਰੇ ਵਿੱਚ ਤਖਤਪੋਸ਼ ਤੇ ਬੈਠੇ ਸਨ। ਕਾਫੀ ਸੰਗਤਾਂ ਕੋਲ ਬੈਠੀਆਂ ਸਨ ਤੇ ਵਾਹਿਗੁਰੂ ਦਾ ਸਿਮਰਨ ਕਰ ਰਹੀਆਂ ਸਨ। ਇੰਨੇ ਨੂੰ ਇੱਕ ਅੱਧਖੜ ਉਮਰ ਦਾ ਆਦਮੀ ਆਇਆ ਤੇ ਆ ਕੇ ਬਾਬਾ ਜੀ ਨੂੰ ਨਮਸਕਾਰ ਕਰਕੇ ਬਾਬਾ ਜੀ ਦੇ ਲਾਗੇ ਹੀ ਬੈਠ ਗਿਆ। ਇਹ ਅੱਧਖੜ ਉਮਰ ਦੇ ਆਦਮੀ ਨੇ ਆਪਣੀ ਦਾੜ੍ਹੀ ਨੂੰ ਵਸਮਾ ਲਾਇਆ ਸੀ ਤੇ ਬਾਬਾ ਜੀ ਨੇ ਉਸ ਵੱਲ ਵੇਖਿਆ ਤੇ ਉਹ ਨੀਵੀਂ ਪਾ ਕੇ ਬੈਠ ਗਿਆ। ਮਹਾਂਪੁਰਖਾਂ ਨੇ ਜਦੋਂ ਕਿਸੇ ਨੂੰ ਸਮਝਾਉਣਾ ਹੁੰਦਾ, ਕਿਸੇ ਨੂੰ ਸਿੱਧੇ ਰਾਹ ਪਾਉਣਾ, ਤੇ ਉਹ ਮੌਕਾ ਵੀ ਆਪ ਹੀ ਤਲਾਸ਼ ਲੈਂਦੇ ਨੇ, ਉਹੋ ਜਿਹਾ ਹੀ ਵਾਤਾਵਰਨ ਬਣਾ ਲੈਂਦੇ ਹਨ। ਸੋ ਬਾਬਾ ਜੀ ਨੇ ਵੀ ਉਸ ਸ਼ਰਧਾਲੂ ਨੂੰ ਸਮਝਾਉਣਾ ਸੀ ਤੇ ਬਾਬਾ ਜੀ ਦੀ ਸੰਗਤ ਵਿੱਚ ਬੈਠੇ ਇੱਕ ਸ਼ਰਧਾਲੂ ਨੂੰ ਇਸ਼ਾਰਾ ਕਰਕੇ ਆਖਿਆ, ਆਪਣੇ ਦਾੜ੍ਹਾ ਸਾਹਿਬ ਨੂੰ ਹੱਥ ਲਾਉਂਦਿਆਂ ਟੋਹੰਦਿਆਂ ਬਚਨ ਕੀਤਾ, "ਆਹ ਦਾੜ੍ਹੀ ਕਾਫੀ ਖੁਸ਼ਕ ਜਿਹੀ ਜਾਪਦੀ ਆ, ਉਹ ਅਲਮਾਰੀ ਵਿੱਚ ਸਾਹਮਣੇ ਪਈ ਤੇਲ ਵਾਲੀ ਸ਼ੀਸ਼ੀ ਫੜਾਓ, ਜਰਾ ਦਾੜ੍ਹੀ ਨੂੰ ਲਗਾ ਲਈਏ।" ਸ਼ਰਧਾਲੂ ਨੇ ਉਸੇ ਵੇਲੇ ਉੱਠ ਕੇ ਉਹ ਸ਼ੀਸ਼ੀ ਬਾਬਾ ਜੀ ਦੇ ਹੱਥ ਵਿੱਚ ਫੜਾ ਦਿੱਤੀ। ਬਾਬਾ ਜੀ ਨੇ ਸ਼ੀਸ਼ੀ ਵਿਚਲਾ ਤੇਲ ਥੋੜ੍ਹਾ ਜਿਹਾ ਹੱਥ ਦੀ ਤਲੀ ਤੇ ਪਾਇਆ ਤੇ ਦੂਜੇ ਹੱਥ ਨਾਲ ਮਾਮੂਲੀ ਜਿਹਾ ਦਾੜ੍ਹੀ ਨੂੰ ਵੀ ਲਾ ਲਿਆ। ਫਿਰ ਇਸ ਤਲੀ ਉੱਤੇ ਤੇਲ ਨੂੰ ਦੂਜੇ ਹੱਥ ਨਾਲ ਕੁਝ ਪਪੋਲਣ ਜਿਹਾ ਲੱਗ ਪਏ, ਵੇਖਣ ਲੱਗ ਪਏ। ਆਖਣ ਲੱਗੇ, "ਤੇਲ ਨਹੀਂ ਜਾਪਦਾ, ਇਹ ਕੁਝ ਹੋਰ ਹੀ ਜਾਪਦਾ। ਜਰਾ ਟਾਰਚ ਬੈਟਰੀ ਮਾਰ ਕੇ ਲੋ ਕਰੀਂ, ਵੇਖੀਏ ਕੀ ਆ।" ਇੱਕ ਸ਼ਰਧਾਲੂ ਨੇ ਝੱਟ ਟਾਰਚ ਬੈਟਰੀ ਨਾਲ ਲੋ ਕਰ ਦਿੱਤੀ ਤੇ ਕਿਹਾ, "ਬਾਬਾ ਜੀ, ਇਹ ਤੇਲ ਨਹੀਂ, ਇਹ ਤਾਂ ਸਿਆਹੀ ਜਾਪਦੀ ਹੈ।" ਬਾਬਾ ਜੀ ਨੇ ਸਿਆਹੀ ਵੱਲ ਹੱਥ ਮੂਧਾ ਕਰ ਦਿੱਤਾ, ਡੋਲ੍ਹ ਦਿੱਤੀ ਤੇ ਸੇਵਕਾਂ ਨੇ ਬਾਬਾ ਜੀ ਦਾ ਹੱਥ ਧੋ ਦਿੱਤਾ। ਹੁਣ ਬਾਬਾ ਜੀ ਆਪਣੇ ਆਪ ਨੂੰ ਸੰਬੋਧਨ ਕਰਦੇ ਹੋਏ ਕਹਿਣ ਲੱਗ ਪਏ, "ਬੁੱਢੇ ਵਾਰੇ ਹੁਣ ਦਾੜ੍ਹੀ ਨੂੰ ਰੰਗ ਲਾ ਲਿਆ। ਪਹਿਲਾਂ ਸਾਰੀ ਉਮਰ ਚੰਗਾ ਰਿਹਾ, ਹੁਣ ਬੁੱਢਾ ਕੁੱਕੜ ਬਣ ਗਿਆ ਤੇ ਦਾੜ੍ਹੀ ਰੰਗ ਲਈ। ਫਿੱਟੇ ਮੂੰਹ, ਫਿੱਟੇ ਮੂੰਹ, ਲਾਹਨਤ ਹੈ ਇਹੋ ਜਿਹੀ ਜ਼ਿੰਦਗੀ ਤੇ। ਪਾਣੀ ਲਿਆਓ, ਦਾੜ੍ਹੀ ਧੋਈਏ।" ਵੇਖੋ ਮਹਾਂਪੁਰਖਾਂ ਦੇ ਕਿਸੇ ਨੂੰ ਸਮਝਾਉਣ ਦੇ ਤਰੀਕੇ। ਸਾਰੀ ਸੰਗਤ ਦੇ ਨਾਲ ਉਹ ਅੱਧਖੜ ਉਮਰ ਦਾ ਆਦਮੀ, ਜਿਸ ਨੇ ਕਿ ਆਪਣੀ ਦਾੜ੍ਹੀ ਦਾ ਵਸਮਾ ਲਾਇਆ ਸੀ ਦਾੜ੍ਹੀ ਨੂੰ, ਉਹ ਵੀ ਬਾਬਾ ਜੀ ਦਾ ਇਹ ਕੌਤਕ ਤੇ ਬਚਨਾਂ ਨੂੰ ਬੜੇ ਧਿਆਨ ਨਾਲ ਵੇਖ ਰਿਹਾ ਸੀ। ਜਿਉਂ-ਜਿਉਂ ਬਾਬਾ ਜੀ ਨੇ ਆਪਣੇ ਆਪ ਨੂੰ ਲਾਹਨਤਾਂ ਪਾ ਰਹੇ ਸਨ, ਤਿਉਂ-ਤਿਉਂ ਉਹ ਆਦਮੀ ਸ਼ਰਮ ਦਾ ਮਾਰਾ ਧੌਣ ਨੀਵੀਂ ਕਰੀ ਜਾ ਰਿਹਾ ਸੀ। ਉਂਝ ਉਹ ਚੰਗੀ ਤਰ੍ਹਾਂ ਸਮਝ ਗਿਆ ਸੀ ਕਿ ਇਹ ਜਿਹੜਾ ਕੌਤਕ ਬਾਬਾ ਜੀ ਨੇ ਰਚਿਆ, ਉਹਨੂੰ ਸਮਝਾਉਣ ਵਾਸਤੇ ਇਹ ਸਾਰਾ ਬਾਬਾ ਜੀ ਨੇ ਕੌਤਕ ਰਚਿਆ ਸੀ।
ਬਾਬਾ ਜੀ ਨੇ ਭਾਵੇਂ ਸਿੱਧੇ ਤੌਰ 'ਤੇ ਉਸ ਨੂੰ ਦਾੜ੍ਹੀ ਰੰਗਣ ਤੋਂ ਨਹੀਂ ਰੋਕਿਆ ਤੇ ਉਹਨਾਂ ਨੇ ਬਚਨ ਤਾਂ ਸਾਂਝੇ ਤੌਰ 'ਤੇ ਸਾਰੀ ਸੰਗਤ ਲਈ ਕੀਤਾ, ਪਰ ਇਹ ਆਦਮੀ ਆਪਣੇ ਮਨ ਹੀ ਮਨ ਵਿੱਚ ਪਾਣੀਓ ਪਾਣੀ ਹੋ ਰਿਹਾ ਸੀ। ਮਸਾਂ 2 ਕੁ ਮਿੰਟ ਹੀ ਬੀਤੇ ਹੋਣੇ ਕਿ ਆਦਮੀ ਬਾਬਾ ਜੀ ਦੇ ਸਾਹਮਣੇ ਹੱਥ ਜੋੜ ਕੇ ਖਲੋ ਗਿਆ ਤੇ ਨੀਵੀਂ ਪਾ ਕੇ ਕਹਿਣ ਲੱਗਾ, "ਭੁੱਲ ਬਖਸ਼ੋ ਜੀ ਬਾਬਾ ਜੀ, ਅੱਗੋਂ ਤੋਂ ਮੈਂ ਦਾੜ੍ਹੀ ਨੂੰ ਨਹੀਂ ਰੰਗਾਂਗਾ ਜੀ।" ਬਾਬਾ ਜੀ ਚੁੱਪ ਰਹੇ, ਪਰ ਹੱਥ ਨਾਲ ਬੈਠ ਜਾਣ ਲਈ ਇਸ਼ਾਰਾ ਕੀਤਾ। ਇਹ ਸਨ ਕੌਤਕ ਮਹਾਂਪੁਰਖਾਂ ਦੇ, ਜਦੋਂ ਕਿਸੇ ਜੀਵ ਨੂੰ ਭੁੱਲੇ ਹੋਏ ਨੂੰ ਸਿੱਧੇ ਰਾਹ ਪਾਉਣਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।